ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਵੀਡੀਓ ਹੈ ਬਹੁ ਅਰਥਕ ਸ਼ਬਦ। ਔਰ ਸਾਧ ਸੰਗਤ, ਇਹਨਾਂ ਦੇ ਵਿੱਚ ਇਹ ਸ਼ਬਦ ਲਏ ਨੇ ਸੇਤ, ਸਭਾ, ਹੱਥੀਂ ਤੇ ਜੀਓ। ਇਹਨਾਂ ਦੀ ਆਪਾਂ ਵਿਚਾਰ ਕਰਨੀ ਆ, ਇਹਨਾਂ ਪੰਕਤੀਆਂ ਦੀ ਰੋਸ਼ਨੀ ਦੇ ਵਿੱਚ ਇਹਨੂੰ ਆਪਾਂ ਵਿਚਾਰ ਕਰੀਏ। ਸਭ ਤੋਂ ਪਹਿਲਾਂ ਸੇਤ ਜਿਹੜਾ ਹੈ, ਇਹਦੇ ਦੋ ਅਰਥ ਨੇ, ਚਿੱਟਾ ਤੇ ਪੁਲ। ਚਿੱਟਾ ਵੀ ਆਉਂਦਾ ਤੇ ਪੁਲ, ਪੁਲ ਬ੍ਰਿਜ ਜਿਹਨੂੰ ਕਹਿੰਦੇ। ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ। ਜਿਸ ਵੇਲੇ ਇਨਸਾਨ ਦੀ ਮੌਤ ਹੁੰਦੀ ਨਾ, ਉਸ ਵੇਲੇ ਬੜਾ ਪਛਤਾਉਂਦਾ ਤੇ ਇੱਕ ਰੰਗ ਜਾਂਦਾ, ਇੱਕ ਆਉਂਦਾ। ਸਿਆਹੋਂ ਕਾਲੇ ਤੋਂ ਉਹ ਚਿੱਟਾ ਹੋ ਜਾਂਦਾ, ਕਾਲੇ ਤੋਂ ਉਹ ਚਿੱਟਾ ਹੋ ਜਾਂਦਾ ਮੌਤ ਸਮੇਂ। ਅੱਗੇ ਹੈ ਪੁਲ। ਗੁਰਮੁਖ ਬਾਂਧਿਓ ਸੇਤ ਵਿਧਾਤੇ। ਹੁਣ ਇਹ ਸੇਤ ਪੁਲ ਹੈ, ਜਿਹੜੇ ਆਪਾਂ ਆਮ ਬ੍ਰਿਜ ਵੇਖਦੇ ਪੁਲ ਹੁੰਦੇ ਨੇ, ਉਹ ਪੁਲ ਉਸ ਤਰ੍ਹਾਂ ਦਾ ਇਹ ਪੁਲ ਹੈ। ਪੁਲ ਕੀ ਹੈ? ਵਿਧਾਤੇ ਨੇ ਪੁਲ ਬਣਾਇਆ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਸੇਤ ਬਣਾਇਆ, ਬਾਂਧਿਓ ਬਣਾਇਆ। ਕਿਹੜਾ? ਗੁਰਮੁਖ, ਗੁਰਮੁਖ ਰੂਪੀ। ਭਾਵ ਇਹ ਹੈ ਵੀ ਗੁਰੂ ਦੇ ਸਨਮੁਖ ਹੋ ਕੇ ਨਾਮ ਜਪਣਾ ਤੇ ਨਾਮ ਦੇ ਦੇ ਜਿਹੜਾ ਇਹ ਨਾਮ ਹੈ ਉਸ ਮਾਲਕ ਦਾ, ਉਸ ਉਹ ਕੀ ਹੈ? ਇਹ ਸੰਸਾਰ ਸਮੁੰਦਰ ਦੇ ਉੱਤੇ ਪੁਲ ਹੈ। ਇਹ ਪੁਲ ਹੈ, ਇਹ ਪੁਲ ਦੇ ਤੋਂ ਦੀ ਅਸੀਂ ਪਾਰ ਕਰ ਸਕਦੇ ਹਾਂ। ਪੁਲ ਪਾ ਪੁਲ ਤੋਂ ਦੀ ਇਹ ਸੰਸਾਰ ਸਮੁੰਦਰ ਨੂੰ ਪਾਰ ਕੀਤਾ ਜਾ ਸਕਦਾ। ਸੋ ਭਾਵ ਹੈ ਵੀ ਸੇਤ ਦਾ ਮਤਲਬ ਆ ਪੁਲ ਹੈ। ਸੇਤ ਦਾ ਮਤਲਬ ਚਿੱਟਾ ਤੇ ਸੇਤ ਦਾ ਮਤਲਬ ਪੁਲ। ਅੱਗੇ ਹੈ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਹੁਣ ਸਭਾ ਹੈ, ਇਹ ਸਭਾ ਹੈ। ਸਭਾ ਕੀ ਹੁੰਦਾ ਜੀ? ਇਕੱਠ, ਸੰਗਤ, ਸੰਗ, ਇਹ ਸਾਰੇ ਲਫ਼ਜ਼ ਆਉਂਦੇ ਇਹਦੇ। ਥਾਨ ਸੁਹਾਵਾ ਪਵਿੱਤ ਹੈ, ਉਹ ਥਾਨ ਸੁਹਾਵਾ ਪਵਿੱਤਰ ਹੈ ਜਿੱਥੇ ਸੰਤ ਸਭਾ, ਜਿੱਥੇ ਸੰਤ ਇਕੱਠੇ ਹੁੰਦੇ, ਸੰਤਾਂ ਦੀ ਸੰਗਤ ਹੁੰਦੀ ਆ। ਗੁਰ ਸਭਾ, ਗੁਰੂ ਦੀ ਸੰਗਤ ਏਵ ਨਾ ਪਾਈਐ, ਐ ਨਹੀਂ ਪਾਈ ਜਾਂਦੀ, ਪਾਈ ਜਾ ਸਕਦੀ। ਨਾ ਨੇੜੇ ਨਾ ਦੂਰ, ਨਾ ਨੇੜੇ ਬੈਠ ਕੇ ਨਾ ਦੂਰ। ਇਹ ਤਾਂ ਆਪਾ ਭਾਵ ਜਿਹੜਾ ਹੈ ਉਹਨੂੰ ਛੱਡ ਕੇ, ਉਹਨੂੰ ਸਮਰਪਿਤ ਹੋ ਕੇ ਹੀ ਉਸ ਉਹਨੂੰ ਪਾਇਆ ਜਾ ਸਕਦਾ, ਗੁਰੂ ਦੀ ਸੰਗਤ ਪ੍ਰਾਪਤ ਕੀਤੀ ਜਾ ਸਕਦੀ ਹੈ। ਸੋ ਸਭਾ ਦਾ ਮਤਲਬ ਆਪਣੇ ਕੋਲੇ ਆ ਗਿਆ, ਸਭਾ ਜਿਹੜੀ ਆ ਉਹ ਸੰਗਤ ਹੀ ਕਹਿ ਹੋ ਗਈ। ਅੱਗੇ ਹੈ ਸਿੱਧ ਸਭਾ ਕਰ ਆਸਨ ਬੈਠੇ ਸਿੱਧ। ਸਿੱਧ ਜਿਹੜੇ ਆ ਉਹ ਸਭਾ ਸੰਗਤ ਕਰਕੇ, ਸੰਗ ਕਰਕੇ ਆਸਣ ਬੈਠੇ, ਆਸਣ ਲਾ ਕੇ ਬੈਠੇ। ਸੰਤ ਸਭਾ ਜੈਕਾਰੋ, ਤੇ ਸੰਤਾਂ ਦੀ ਸਭਾ, ਸੰਤਾਂ ਦੀ ਸੰਗਤ ਨੂੰ ਨਮਸਕਾਰ। ਸੋ ਇਹ ਇਹ ਵੀ ਸਭਾ ਇਹੀ ਆ ਗਿਆ। ਅੱਗੇ ਇਹਨੂੰ ਸਭਾ, ਸਭਾ ਦਾ ਸਾਰੀ। ਜਾਂ ਪਤ ਲੇਖੇ ਨਾ ਪਵੇ ਸਭਾ ਪੂਜ ਖੁਆਰ। ਜਾਂ ਪਤ ਲੇਖੇ ਨਾ ਪਵੇ, ਇਹਦੇ ਅਰਥ ਕੀਤੇ ਨੇ ਅੱਖਰੀ ਵੀ ਜੇਕਰ ਲੇਖੇ ਵੇਲੇ, ਉਸ ਵੇਲੇ ਇੱਜ਼ਤ ਨਹੀਂ ਬਣਦੀ, ਤਾਂ ਫਿਰ ਜਿਹੜੀ ਸਾਡੀ ਪਹਿਲਾਂ ਕੀਤੀ ਹੋਈ ਪੂਜਾ ਹੈ, ਉਹ ਸਾਰੀ ਵਿਅਰਥ ਹੈ। ਸਭਾ ਤੋਂ ਭਾਵ ਹੈ ਸਾਰੀ। ਅੱਗੇ ਹੈ, ਹਉਮੈ ਸਭਾ ਗਣਤ ਹੈ, ਗਣਤੇ ਨੋ ਸੁਖ ਨਾਹਿ। ਗਣਤ ਤੋਂ ਭਾਵ ਹੈ ਚਿੰਤਾ। ਹਉਮੈ ਜਿਹੜੀ ਆ, ਇਹ ਚਿੰਤਾ ਹੀ ਹੈ, ਸਾਰੀ ਚਿੰਤਾ ਹੀ ਹੈ। ਗਣਤੇ ਨੂੰ ਸੁਖ ਨਾਹਿ, ਤੇ ਚਿੰਤੇ ਨੂੰ, ਚਿੰਤ ਜਿਹੜੀ ਹੈ ਨਾ, ਚਿੰਤਾ, ਉਹਨੂੰ ਸੁੱਖ ਨਹੀਂ ਮਿਲਦਾ। ਜਦੋਂ ਇਨਸਾਨ ਚਿੰਤਾ 'ਚ ਹੁੰਦਾ, ਉਹਨੂੰ ਕਦੀ ਸੁੱਖ ਨਹੀਂ ਮਿਲਦਾ। ਅੱਗੇ ਹੈ ਹੱਥੀਂ, ਹੱਥੀਂ, ਹੱਥੀਂ ਸਿਰ ਖੁਹਾਏ ਨਾ ਭੱਦ ਕਰਾਇਆ। ਹੱਥੀਂ, ਹੱਥਾਂ ਨਾਲ, ਸਿਰ ਜਿਹੜਾ ਹੈ ਉਹਨੇ ਵਾਲ ਪੱਟਣੇ, ਸਿਰ ਦੇ ਖੁਹਾਏ, ਸਿਰ ਖੁਹਾਇਆ, ਸਿਰ ਦੇ ਵਾਲ ਪੱਟਣੇ, ਨਾ ਭੱਦ ਕਰਾਇਆ, ਮਤਲਬ ਕਿ ਉਹਦੀ ਵਾਲ ਨਹੀਂ ਕਟਾਏ, ਉਹਦਾ ਉਹ ਟਿੰਡ ਜਿਹੀ ਨਹੀਂ ਕਰਾਈ। ਕਹਿਣ ਤੋਂ ਭਾਵ ਹੈ ਵੀ ਉਹ ਵਾਲ ਪੱਟ ਲੈਂਦੇ ਆ। ਇਹ ਕਿਸੇ ਇੱਕ ਸਮ ਸਮੁਦਾਇ ਹੈ, ਉਹਦੇ ਵਿੱਚ ਇਹ ਆਉਂਦੀ ਹੈ। ਹੱਥੀਂ ਦਿੱਤੀ ਪ੍ਰਭ ਦੇਵਨਹਾਰੇ, ਜਨਮ ਮਰਨ ਰੋਗ ਸਭ ਨਿਵਾਰੇ। ਹੱਥੀਂ ਹੈ, ਇਹਦੇ ਵਿੱਚ ਦਿੱਤਾ ਕਿ ਕੋਈ ਜਿਵੇਂ ਪੁੜੀ ਹੁੰਦੀ ਹੈ ਨਾ, ਹੱਥੀਂ ਚੁੰਡੀ ਜਿਹਨੂੰ ਕਹਿੰਦੇ, ਉਹ ਦਿੱਤੀ। ਇਹ ਪ੍ਰਭੂ ਪਰਮਾਤਮਾ ਨੇ, ਦੇਵਨਹਾਰੇ ਨੇ ਵੀ ਸਾਨੂੰ ਇੱਕ ਚੁੰਡੀ ਦਿੱਤੀ ਹੈ। ਕਿਹੜੀ? ਨਾਮ ਦੀ, ਨਾਮ ਦੀ। ਜਨਮ ਮਰਨ ਰੋਗ ਸਭ ਨਿਵਾਰੇ, ਤੇ ਉਹ ਨਾਮ ਜਿਹੜਾ ਨਾ, ਜਨਮ ਮਰਨ ਦੇ ਜਿਹੜੇ ਰੋਗ ਹੈ ਨਾ, ਕਾਮ, ਕ੍ਰੋਧ, ਲੋਭ, ਹੰਕਾਰ, ਸਾਰੇ, ਉਹ ਸਾਰੇ ਨਿਵਾਰੇ, ਨਿਵਾਰਦਾ ਹੈ। ਇਹ ਆਹ ਜਿਹੜੀ ਹੱਥੀ ਹੈ, ਇਹ ਨਿਵਾਰਦਾ ਹੈ। ਅੱਗੇ, ਜਿਸ ਮਿਲ ਜਪੀਏ ਨਾਉ, ਤਿਸ ਜੀਉ ਅਰਪੀਏ। ਅੱਗੇ, ਜਿਸ ਮਿਲ ਜਪੀਏ, ਜਿਸ ਨੂੰ ਮਿਲ ਕੇ ਜਪੀਏ ਨਾਉ, ਨਾਉ ਮਿਲੀਏ, ਜਪੀਏ, ਤਿਸ ਜੀਉ ਅਰਪੀਏ, ਉਸ ਨੂੰ ਜੀਉ, ਤਿਸ ਨੂੰ ਭਾਵ ਉਸ ਨੂੰ ਜੀਉ ਅਰਪੀਏ, ਇਹ ਜਿੰਦ ਜਿਹੜੀ ਆ ਉਹ ਅਰਪ ਦੇਣੀ ਚਾਹੀਦੀ ਆ, ਇਹ ਜਿੰਦ ਅਰਪ ਦੇਣੀ ਚਾਹੀਦੀ ਆ। ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਉਦਮ ਕਰੇਂਦਿਆਂ, ਜਦੋਂ ਨਾਮ ਲੈਣ ਦਾ ਤੂੰ ਉਦਮ ਕਰਦਾ ਹੈ, ਹੇ ਜੀਉ ਤੂੰ ਕਮਾਵਣਿਆਂ, ਕਮਾਵਦਿਆਂ, ਇਹ ਨਾਮ ਦੀ ਕਮਾਈ ਕਰਦਿਆਂ ਸੁਖ ਭੁੰਚ, ਸੁਖ ਪ੍ਰਾਪਤ ਕਰ, ਭੁੰਚ। ਵਾਹ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀਓ। ਹੁਣ ਜੀਓ ਆ ਗਿਆ, ਇਹ ਰਿਸਪੈਕਟ ਵਾਸਤੇ, ਜਿਵੇਂ ਆਦਰ ਵਾਸਤੇ, ਬੁਲਾਉਣ ਵਾਸਤੇ ਕਹਿੰਦੇ ਆ, ਸਤਿਕਾਰਯੋਗ ਫਲਾਣਾ ਜੀਓ, ਹੈਂ ਜੀ, ਇਹ ਉਹ ਵਰਡ ਹੈ। ਵਾਹ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀਓ, ਇਹ ਜੀਓ ਰਿਸਪੈਕਟ ਵਾਲਾ ਆ ਗਿਆ। ਆਹ ਜਿੰਦ ਆ ਗਈ, ਇਹ ਜਿੰਦ ਵੀ ਆ ਗਈ ਤੇ ਇਹ ਵੀ ਆ ਗਿਆ। ਸੋ ਇਸ ਤਰ੍ਹਾਂ ਦੇ ਇਹਦੇ ਅਰਥ ਹੈ, ਇੰਨੇ ਇੰਨੇ ਅਰਥ ਆਉਂਦੇ ਆ, ਇਹਨਾਂ ਨੂੰ ਤਾਂ ਕਹਿੰਦੇ ਬਹੁ ਅਰਥਕ ਸ਼ਬਦ। ਸੋ ਸਾਧ ਸੰਗਤ, ਇੰਨੀ ਜਿਹੜੀ ਸਾਡੀ ਵਿਚਾਰ ਆ, ਉਹ ਪ੍ਰਵਾਨ ਕਰਨੀ। ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।